ਨਾ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਸਗੋਂ ਪਾਲਕੀ ਸਾਹਿਬ ਦੇ ਨੇੜੇ ਹੀ ਪੇਸ਼ਾਬ ਵੀ ਕੀਤਾ ਗਿਆ। ਇਸ ਵਿਅਕਤੀ ਵੱਲੋਂ ਗੁਰੂ ਸਾਹਿਬ ਦੇ ਨੇੜੇ ਪਹਿਲਾਂ ਪੇਸ਼ਾਬ ਕੀਤਾ ਗਿਆ ਅਤੇ ਫਿਰ ਉਹਨਾਂ ਹੀ ਗੰਦੇ ਅਤੇ ਮਲੀਨ ਹੱਥਾਂ ਦੇ ਨਾਲ ਗੁਰੂ ਸਾਹਿਬ ਦੇ ਅੰਗ ਇੱਧਰ-ਉੱਧਰ ਕੀਤੇ ਗਏ। ਇੰਨਾ ਹੀ ਨਹੀਂ, ਇਸ ਨੌਜਵਾਨ ਨੇ ਜਾਣ ਵੇਲੇ ਗੁਰੂ ਘਰ ਅੰਦਰ ਪਏ ਪ੍ਰਸ਼ਾਦ ਵਿੱਚ ਮੱਛਰ ਮਾਰਨੀ ਦਵਾਈ ਛਿੜਕ ਦਿੱਤੀ ਤਾਂ ਕਿ ਉਸ ਪ੍ਰਸ਼ਾਦ ਨੂੰ ਖਾਣ ਵਾਲੇ ਲੋਕ ਬਿਮਾਰ ਹੋ ਸਕਣ। ਹਾਲਾਂਕਿ ਇਸ ਪੂਰੇ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ।
ਬਹੁਤ ਹੀ ਮੰਦਭਾਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ। ਜੰਡਿਆਲਾ ਪਿੰਡ, ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ ਉਹਨਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ ਤੇ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ। ਸੋ ਇੱਥੇ ਇੱਕ ਬੜੀ ਹੀ ਘਿਨਾਉਣੀ, ਮੈਂ ਸਮਝਦਾ ਅੱਤ ਦਰਜੇ ਦੀ ਘਿਨਾਉਣੀ ਘਟਨਾ ਵਾਪਰੀ ਅਠਾਈ ਅ, ਜੁਲਾਈ ਨੂੰ। ਇੱਕ ਇੱਥੇ ਪ੍ਰਵਾਸੀਆਂ ਦਾ ਬੱਚਾ, ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ। ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ, ਪ੍ਰਵਾਸੀਆਂ ਦੇ ਬੱਚੇ ਜਾਂ ਨੀਮ ਪਾਗਲ ਉਹਨਾਂ ਨੂੰ ਟ੍ਰੇਸ ਆਊਟ ਕਰਕੇ ਉਹਨਾਂ ਨੂੰ ਵਰਤਦੇ ਨੇ। ਇੱਥੇ ਉਹਨੂੰ ਵਰਤਿਆ ਗਿਆ। ਮ- ਮਹਾਰਾਜ ਤੋਂ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਉਹਨੇ ਪਿਸ਼ਾਬ ਕੀਤਾ ਤੇ ਫਿਰ ਬੜਾ ਬੇਖੌਫ, ਵੀਡੀਓ ਤੁਸੀਂ ਦੇਖ ਹੀ ਰਹੇ ਹੋਵੋਗੇ ਨਾਲ, ਬੜਾ ਬੇਖੌਫ ਹੋ ਕੇ ਉਹ ਉੱਥੇ ਪੰਜ ਸੱਤ ਮਿੰਟ ਜਿਹੜਾ ਉਹ ਉੱਥੇ ਔਰ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ। ਉਹਨਾਂ ਹੀ ਗੰਦੇ ਮਲੀਨ ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਹੇ ਨੇ। ਇੱਥੋਂ ਤੱਕ ਵੀ ਅਹ, ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ, ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮੱਛਰਾਂ ਮੁੱਛਰਾਂ ਵਾਸਤੇ, ਉਹ ਵੀ ਉਹਨੇ ਸਪਰੇਅ ਕੀਤੀ। ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵੱਈਆ ਉਹ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਸਾਹਮਣੇ ਆਇਆ। ਉਦੋਂ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ, ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ। ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ, ਗਿਆਰਾਂ ਵਜੇ ਤੋਂ ਲੈ ਕੇ ਹੁਣ ਰਾਤ ਦੇ ਅੱਠ ਵੱਜ ਚੁੱਕੇ ਨੇ, ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ। ਸੋ ਇਹ ਅੱਤ ਦਰਜੇ ਦੀ ਗੈਰ ਜ਼ਿੰਮੇਵਾਰਾਨਾ ਹਰਕਤ ਜਿਹੜੀ ਹੈ ਅਹ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ। ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ ਸੋ ਜਿਹੜੇ ਸਟਿੱਕਰ ਅਸੀਂ ਤਿਆਰ ਕਰਵਾ ਰਹੇ ਸੀ, ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਰੇ ਸਿੰਘ ਇਕੱਠੇ ਹੋਏ ਨੇ। ਸੋ ਪ੍ਰਬੰਧਕਾਂ ਨੂੰ ਬੇਨਤੀ ਆ, ਭਾਈ ਇਹ ਕੋਈ ਚੌਧਰ ਚਮਕਾਉਣ ਦਾ ਵੇਲਾ ਨਹੀਂ, ਜੇ ਸੇਵਾ ਕਰ ਸਕਦੇ ਹੋ ਤੇ ਕਰੋ, ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ। ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ ਉਹ ਸੰਗਤ ਜੀ ਆਪ ਜੀ ਦੇ ਸਾਹਮਣੇ ਸਿੰਘ ਰੱਖਣਗੇ।
ਉਧਰ ਸਿੱਖ ਜਥੇਬੰਦੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਬੇਅਦਬੀ ਲਈ ਜ਼ਿੰਮੇਵਾਰ ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਸਿੰਘ ਹੀ ਹੋਣਗੇ। ਉਹਨਾਂ ਨੇ ਕਿਹਾ ਹੈ ਕਿ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪ੍ਰਬੰਧਕ ਕਮੇਟੀ ਮੌਕੇ ਤੇ ਆਪਣਾ ਪੱਖ ਰੱਖਣ ਲਈ ਨਹੀਂ ਪਹੁੰਚੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਗੁਰੂ ਘਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਪੋਸਟਰ ਚਿਪਕਾਏ ਗਏ ਅਤੇ ਗੁਰਦੁਆਰਾ ਸਾਹਿਬ ਦੀ ਨਵੀਂ ਕਮੇਟੀ ਤਿਆਰ ਹੋਣ ਤੱਕ ਸੇਵਾਦਾਰਾਂ ਨੂੰ ਗੁਰੂ ਘਰ ਦੀ ਸੇਵਾ ਸੌਂਪ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਥੇ ਜਿੱਥੇ ਕਿ ਬੇਅਦਬੀ ਹੋਈ ਜੰਡਿਆਲੇ ਵਿਖੇ ਗੁਰਦੁਆਰਾ ਸਾਹਿਬ ਸਿੱਧ ਜੀ, ਜਿੱਥੇ ਕਿ ਇੱਕ ਪ੍ਰਵਾਸੀ ਬੱਚੇ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੇਅਦਬੀ ਕੀਤੀ ਗਈ। ਬਾਰ-ਬਾਰ ਆਪਾਂ ਚੰਗੇ ਨਹੀਂ ਲੱਗਦੇ ਨਾਂ ਲੈਂਦੇ ਵੀ ਉਹ ਬੇਅਦਬੀ ਕੀਤੀ ਗਈ। ਤੇ ਸੰਗਤ ਜੀ, ਕਮੇਟੀ ਦੀ ਬੜੀ ਵੱਡੀ ਲਾਪਰਵਾਹੀ ਆ, ਵਿੱਚੇ ਹੀ ਗ੍ਰੰਥੀ ਜ਼ਿੰਮੇਵਾਰ ਆ, ਵਿੱਚੇ ਹੀ ਜਿਹੜੀ ਆ ਪ੍ਰਬੰਧਕ ਕਮੇਟੀ ਸਾਰੀ ਜ਼ਿੰਮੇਵਾਰ ਆ। ਇਸ ਲਈ ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਜਾਰੀ ਆ, ਜਿੱਥੇ ਵੀ ਬੇਅਦਬੀ ਹੋਊਗੀ ਉੱਥੇ ਗ੍ਰੰਥੀ ਸਿੰਘ ਤੇ ਜਿਹੜੀ ਕਮੇਟੀ ਆ ਮੌਕੇ ਦੀ ਉਹ ਜਿਹੜੀ ਜ਼ਿੰਮੇਵਾਰ ਹੋਊਗੀ। ਸੋ ਅੱਜ ਆਪਾਂ ਸਾਰਿਆਂ ਨੇ ਜਿਹੜੇ ਇੱਥੇ ਵਿਚਾਰ ਕੀਤਾ ਆ, ਕਿਉਂਕਿ ਕਮੇਟੀ ਆਪਣਾ ਜਿਹੜਾ ਪੱਖ ਰੱਖ ਸਕਦੀ ਸੀ। ਆਪਾਂ ਸਵੇਰ ਦੇ ਗਿਆਰਾਂ ਵਜੇ ਤੋਂ ਇਸ ਟਾਈਮ ਮੇਰੇ ਖਿਆਲ ਅੱਠ ਵੱਜਣ ਲੱਗੇ ਆ, ਕੋਈ ਵੀ ਕਮੇਟੀ ਦਾ ਇੱਥੇ ਕੋਈ ਨਹੀਂ ਆਇਆ। ਤੇ ਅਸੀਂ ਜਿਹੜੀ ਹੈਗੀ ਸੇਵਾ ਜਿਹੜੀ ਅੱਜ ਜਿਹੜੇ ਜਿੰਨਾ ਚੱਕਰ ਇਹਨਾਂ ਦੀ ਕਮੇਟੀ ਨਵੀਂ ਨਹੀਂ ਬਣਦੀ ਉਹਨਾਂ ਚੱਕਰ ਜਿਹੜੀ ਸੇਵਾਦਾਰ ਆ ਭਾਈ ਜੋਗਿੰਦਰ ਸਿੰਘ ਜੀ, ਦਿਲਬਾਗ ਸਿੰਘ ਜੀ, ਨੰਬਰਦਾਰ ਸਿੰਘ ਜੀ, ਅਮਰਜੀਤ ਸਿੰਘ ਜੀ, ਮੇਜਰ ਸਿੰਘ ਜੀ, ਬਾਬਾ ਸਿੰਘ ਜੀ, ਇਹ ਜਿਹੜੀ ਗੁਰੂ ਘਰ ਦੀ ਸੇਵਾ ਨਿਭਾਉਣਗੇ ਔਰ ਜ਼ਿੰਮੇਵਾਰੀ ਇਹਨਾਂ ਦੀ ਹੋਣਗੀ ਜਿੰਨਾ ਤੱਕ ਨਵੀਂ ਕਮੇਟੀ ਨਹੀਂ ਬਣਦੀ। ਅਗਰ ਕੋਈ ਵੀ ਗੁਰੂ ਘਰ ਵਿੱਚ ਘਟਨਾ ਇੱਥੇ ਹੁੰਦੀ ਆ ਤੇ ਜ਼ਿੰਮੇਵਾਰ ਇਹ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਨਾਲ ਹੀ ਨਾਲ ਜਿਹੜੀ ਭਾਈ ਸਾਹਿਬ ਜੀ ਨੇ ਗੱਲ ਕੀਤੀ ਆ, ਸਾਰੇ ਸਿੰਘਾਂ ਦੇ ਕੋਲ ਜਿਹੜੇ ਇਹ ਸਟਿੱਕਰ ਨੇ, ਇਹ ਉਸ ਹੁਕਮਨਾਮੇ ਦੇ ਸਟਿੱਕਰ ਨੇ ਜੋ ਪੰਦਰਾਂ ਜੁਲਾਈ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ ਦੇ ਵਿੱਚ ਜਿਹੜਾ ਹੁਕਮਨਾਮਾ ਦਿੱਤਾ ਗਿਆ ਸੀ। ਸੋ ਇੱਕ ਵਾਰੀ ਫੇਰ, ਕਿਉਂਕਿ ਅੱਜ ਮੈਂ ਸਮਝਦਾ ਕਿ ਇਹ ਸਟਿੱਕਰ ਅਸੀਂ ਤਾਂ ਵੈਸੇ ਲਾਉਣੇ ਸੀ, ਪਰ ਅੱਜ ਸਾਨੂੰ ਭਾਈ ਸਾਹਿਬ ਇਸ ਦੁੱਖ ਦੀ ਘੜੀ ਚ ਲਾਉਣੇ।
ਬਿਲਕੁਲ ਜੀ, ਠੀਕ।
ਅਸੀਂ ਤਾਂ ਇਸ ਲਈ ਤਿਆਰ ਕਰਾ ਰਹੇ ਸੀ ਕਿ ਕੋਈ ਪੰਜਾਹ ਹਜ਼ਾਰ ਸਟਿੱਕਰ ਤਿਆਰ ਕਰਕੇ ਹਰ ਗੁਰਦੁਆਰਾ ਸਾਹਿਬ ਲਾ ਦਈਏ, ਪਰ ਜਦੋਂ ਤੁਹਾਡਾ ਪਤਾ ਲੱਗਾ ਤਾਂ ਤੁਹਾਡੇ ਨਾਲ ਫੋਨ ਤੇ ਗੱਲ ਹੋਈ, ਸੋ ਅਸੀਂ ਫੌਰੀ ਤੌਰ ਤੇ ਸਟਿੱਕਰ ਤਿਆਰ ਕਰਵਾਏ ਨੇ, ਇੱਥੇ ਨਗਰ ਵਾਸਤੇ ਵੀ ਦਿੱਤੇ ਨੇ। ਮੈਂ ਕਿਉਂਕਿ ਸਾਰੇ ਮੀਡੀਆ ਚੈਨਲਾਂ ਦੇ ਵਾਸਤੇ ਮੈਂ ਇੱਕ ਵਾਰੀ ਇਹਨੂੰ ਪੜ੍ਹ ਦਵਾਂ ਜਿਹੜਾ ਇਹਦੇ ਚ ਮੁੱਖ ਹੈਗਾ। ਜਿਸ ਮੀਟਿੰਗ ਦੇ ਵਿੱਚ ਜਿਸ ਦੇ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਹੋਏ ਚੌਵੀ ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਏ। ਇਸ ਵਿੱਚ ਕੁਤਾਹੀ ਪਾਏ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਸਮੇਤ ਸਮੂਹ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਵਿਸਥਾਰ ਤਾਂ ਬੜਾ, ਪਰ ਸੰਖੇਪ ਦੇ ਵਿੱਚ ਇਹ ਜਾਣਕਾਰੀ ਤੇ ਇਹ ਜਾਣਕਾਰੀ ਮੈਂ ਬੇਨਤੀ ਕਰਾਂਗਾ ਸਾਰੇ ਹੀ ਮੀਡੀਆ ਚੈਨਲਾਂ ਨੂੰ ਇਹਨੂੰ ਪ੍ਰਸਾਰਿਤ ਕਰੋ। ਹਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ, ਹਰ ਗ੍ਰੰਥੀ ਸਿੰਘ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ, ਹਰ ਸੰਗਤ ਦੇ ਮੈਂਬਰ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਬੇਹੱਦ ਹੀ ਸ਼ਰਮਨਾਕ ਅਤੇ ਘਿਨਾਉਣੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪ੍ਰਵਾਸੀ ਨੌਜਵਾਨ ਵੱਲੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਦੇ ਨੇੜੇ ਪੇਸ਼ਾਬ ਕੀਤਾ ਗਿਆ ਹੈ। ਪਰ ਫਿਲਹਾਲ ਇਹ ਨੌਜਵਾਨ ਫਰਾਰ ਚੱਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਹੀ ਇਸ ਪ੍ਰਵਾਸੀ ਨੌਜਵਾਨ ਨੂੰ ਫਰਾਰ ਕੀਤਾ ਗਿਆ ਹੈ, ਪਰ ਇਸ ਪੂਰੇ ਮਾਮਲੇ ਤੇ ਫਿਲਹਾਲ ਲਈ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਜਲੰਧਰ ਤੋਂ ਰਾਜੂ ਗੁਪਤਾ, Central Punjab TV.